ਮੇਰਾ ਨਾਮ ਜੀ ਹੇਮੰਤ ਗੋਇਲ, ਮੈਂ ਇੰਚਾਰਜ ਵਾਰਡ ਨੰਬਰ ਤਿਹੱਤਰ। ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਲਈ ਸੰਜੀਵ ਅਰੋੜਾ, ਜੋ AAM ਆਦਮੀ ਪਾਰਟੀ ਦੇ ਕੈਂਡੀਡੇਟ ਸੀ ਲੁਧਿਆਣਾ ਵੈਸਟ ਤੋਂ, ਦਸ ਹਜ਼ਾਰ ਦੀ ਵੋਟਾਂ ਦੇ ਉੱਤੋਂ ਲੀਡ ਕੀਤੀ ਹੈ ਜੀ। ਇਹ ਤਾਂ ਵਿਰੋਧੀਆਂ ਦੇ ਮੂੰਹ ਤੇ ਐਸੀ ਚਪੇੜ ਵੱਜੀ ਹੈ, ਜਿਹੜੇ ਕਹਿੰਦੇ ਸੀ ਅਸੀਂ ਜਿੱਤੇ ਪਏ ਆ, ਇਹ ਇਹ ਹਾਰ ਨਹੀਂ ਸਕਦੇ, ਜਾ ਨਹੀਂ ਸਕਦੇ। ਦੇਖੋ, ਜਿਹੜੇ ਇੰਨੇ ਇੰਨੇ ਤਗੜੇ ਪਹਿਲਾਂ ਮਿਨਿਸਟਰ ਹੰਕਾਰੀ ਸੀ, ਉਹਨਾਂ ਦਾ ਹੰਕਾਰ ਤੋੜ ਦਿੱਤਾ। ਇੰਨੇ ਵਧੀਆ ਇਨਸਾਨ ਨੇ ਕਿ ਆਮ ਪਬਲਿਕ ਇਹਨਾਂ ਨੂੰ ਇੰਨੀਆਂ ਭਾਰੀ ਵ- ਵੋਟਾਂ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਦਿੱਤਾ ਤੇ ਨਾਲੇ ਹੀ ਲੋਕਾਂ ਨੂੰ ਸੰਦੇਸ਼ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫੁੱਲ ਫਲੈਜ ਨਾਲ ਤਿਆਰੀ ਹੈ ਜੀ।
ਤੇ ਜਲਦੀ ਮੰਤਰੀ ਬਣਨ ਜਾ ਰਹੇ ਅਰੋੜਾ ਜੀ, ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਦੇਖੋ ਜੀ, ਜਿਹੜੇ ਜਿਹੜੇ ਮਿਨਿਸਟਰ ਦਾ ਅਰੋੜਾ ਸਾਹਿਬ ਨੇ ਬੰਨੇ, ਕੇਜਰੀਵਾਲ ਸਾਹਿਬ ਕਹਿ ਗਏ ਸੀਗੇ, ਪਹਿਲੀ ਗੱਲ ਤਾਂ ਸਾਡੇ ਵਾਰਡ ਦੇ ਵਿੱਚ ਕਾਫੀ ਕੰਮ ਤਾਂ ਉਹਨਾਂ ਨੇ ਕਰਾ ਚੁੱਕੇ ਆ, ਜਿਹੜੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਗਏ ਸੀ। ਜਿਹੜੇ ਕੁਝ ਹੋਣ ਵਾਲੇ ਆ, ਉਹਨਾਂ ਦੇ ਕੰਨੀ ਕੱਢੇ ਹੋਏ ਆ, ਉਹ ਵੀ ਜਲਦ ਤੋਂ ਜਲਦ ਉਹਨਾਂ ਨੇ ਕਰਾ ਦੇਣੇ ਆ ਜੀ। ਬਾਕੀ ਮੇਨ ਸਾਡੇ ਟਰਾਂਸਫਾਰਮ ਦੀ ਦਿੱਕਤ ਸੀਗੀ, ਬਿਜਲੀ ਤਾਰਾਂ ਦੀ ਦਿੱਕਤ ਸੀ, ਉਹ ਉਹਨਾਂ ਨੇ ਹੱਲ ਕਰਾ ਦਿੱਤੀ ਹੈ ਜੀ।
ਦੋ ਹਜ਼ਾਰ ਸਤਾਈ ਚ ਕਹਿ ਦਵਾਂ ਤੁਹਾਡੀ ਸਰਕਾਰ ਰਿਪੀਟ ਕਰ ਰਹੀ ਹੈ?
ਦੋ ਹਜ਼ਾਰ ਸਤਾਈ ਤੇ ਦੇਖੋ ਜੀ, ਤੁਹਾਡਾ ਇੰਨਾ ਵਧੀਆ ਰਿਜ਼ਲਟ ਆਇਆ ਲੁਧਿਆਣਾ ਵੈਸਟ ਦਾ, ਅਸੀਂ ਕਹਿੰਦੇ ਫੁੱਲ ਫਲੈਜ ਸਰਕਾਰ ਦੁਬਾਰਾ ਆਊਗੀ ਜੀ।